ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹੋਏ ਹਾਂ ਜੀ DMart। ਤੁਸੀਂ ਦੇਖ ਸਕਦੇ ਆ ਕਿ DMart 'ਚ ਹੁਣ ਅਸੀਂ ਐਂਟਰੀ ਕਰਨ ਲੱਗੇ ਹਾਂ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਪਈਆਂ ਆ। ਉਹ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਦੱਸਾਂਗੇ ਤੇ ਬਲੌਗ ਦੇ ਨਾਲ ਇਦਾਂ ਹੀ ਬਣੇ ਰਹੀਓ। ਆਜੋ ਅੰਦਰ ਚੱਲਦੇ ਹਾਂ।
ਸਕਦੇ ਅਸੀਂ DMart ਪਹੁੰਚ ਚੁੱਕੇ ਆ ਫਗਵਾੜੇ ਦੇ ਤੇ ਰਸ਼ ਚੁਸ਼ ਚੈੱਕ ਕਰ ਸਕਦੇ। ਵਾਓ, ਰਸ਼ ਦੇਖੋ ਤੁਸੀਂ, ਜਦੋਂ ਮਰਜ਼ੀ ਆ ਜਾਓ ਇਦਾਂ ਹੀ ਰਸ਼ ਰਹਿੰਦਾ। ਗੱਡੀਆਂ, ਮੋਟਰਸਾਈਕਲ, ਸਕੂਟਰ ਦੇਖੋ। ਦੇਖੋ ਰਸ਼, ਕਾਫੀ ਰਸ਼ ਪਿਆ ਹੋਇਆ ਹੈ। ਚਲੋ ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ।
ਤੁਸੀਂ ਦੇਖ ਸਕਦੇ ਹੋ ਜੀ ਬੋਤਲਸ ਲੱਗੀਆਂ ਹੋਈਆਂ।
ਤੇ ਹਾਂਜੀ ਗਾਇਸ, ਇੱਧਰ ਸਾਰੀਆਂ ਬੋਟਲ ਵਗੈਰਾ ਲੱਗੀਆਂ ਆ, ਤੁਸੀਂ ਦੇਖ ਸਕਦੇ ਆ। ਬੱਚਿਆਂ ਦੇ ਸਿੱਪਰ ਵਗੈਰਾ ਹੋ ਗਏ, ਉਹ ਤੁਹਾਨੂੰ ਇੱਥੋਂ ਮਿਲ ਜਾਊਗੇ। ਬੋਤਲਾਂ ਹੋ ਗਈਆਂ, ਹੁਣ ਤੁਹਾਨੂੰ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਇਸ ਦੀ ਲੋੜ ਬਹੁਤ ਜ਼ਿਆਦਾ ਪੈਂਦੀ ਆ। ਤੇ ਬਹੁਤ ਘੱਟ ਪ੍ਰਾਈਸ 'ਤੇ ਸਿਰਫ ਸਿਰਫ ਉਨੱਤੀ ਰੁਪਏ ਦੇ ਵਿੱਚ, ਪੰਜਾਹ ਰੁਪਏ ਦੇ ਵਿੱਚ, ਸੌ ਰੁਪਏ ਦੇ ਵਿੱਚ ਸਿਰਫ ਤੁਹਾਨੂੰ ਬਹੁਤ ਵਧੀਆ ਬੱਚਿਆਂ ਦਾ ਸਿੱਪਰ ਅਤੇ ਨਾਲ ਹੀ ਬੋਟਲ ਮਿਲ ਜਾਊਗੀ ਜੀ। ਅਤੇ ਆਉਣਾ ਕਿੱਥੇ ਆ ਤੁਸੀਂ? ਫਗਵਾੜਾ DMart ਵਿੱਚ। ਬਹੁਤ ਵਧੀਆ ਡਿਸਕਾਊਂਟ ਲੱਗੇ ਹੋਏ ਆ। ਇੱਧਰ ਟਿਫਨ ਵਗੈਰਾ ਲੱਗੇ ਬੱਚਿਆਂ ਦੇ, ਦੇਖ ਸਕਦੇ ਆ ਤੁਸੀਂ। ਸਿਰਫ ਉਨਤਾਲੀ ਰੁਪਏ ਤੋਂ ਤੁਹਾਨੂੰ ਟਿਫਨ ਸਟਾਰਟ ਹੋ ਜਾਂਦੇ ਆ। ਦੇਖ ਸਕਦੇ ਕਿੰਨਾ ਵਧੀਆ ਆ, ਵਿੱਚ ਚਮਚ ਵੀ ਆ ਇੱਕ ਅਤੇ ਇੱਕ ਰੱਖਣਾ ਆ। ਅਤੇ ਅਲੱਗ-ਅਲੱਗ ਇਹਨਾਂ ਦੇ ਪ੍ਰਾਈਸ ਆ ਅਤੇ ਅਲੱਗ-ਅਲੱਗ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਆ। ਇਹ ਹੈਗਾ ਡੱਬੀ ਵਾਲਾ ਅਤੇ ਇਹਦੇ ਵਿੱਚੋਂ ਤੁਸੀਂ ਕੱਢ ਕੇ ਵੀ ਧੋ ਸਕਦੇ ਆ ਇਹ ਡੱਬੀ। ਇਹ ਸਿਰਫ ਤੁਹਾਨੂੰ ਨੜਿਨਵੇਂ ਰੁਪਏ ਦਾ ਮਿਲ ਜਾਊਗਾ। ਅਲੱਗ-ਅਲੱਗ ਇਹਨਾਂ ਦੇ ਪ੍ਰਾਈਜ਼ ਆ ਜੀ। ਅਤੇ ਇਹ ਵੀ ਤੁਹਾਨੂੰ ਇਹ ਚਾਲੀ ਰੁਪਏ ਤੋਂ ਲੈ ਕੇ ਅਤੇ ਡੇਢ ਸੌ ਰੁਪਏ ਤੱਕ, ਦੋ ਸੌ ਰੁਪਏ ਤੱਕ ਸਾਰੇ ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਆ ਲੈ ਸਕਦੇ ਆ। ਸਾਰੇ ਟਿਫਨ ਇੱਥੇ ਲੱਗੇ ਹੋਏ ਆ। ਆਹ ਦੋ ਸੌ ਉੱਨੀ ਰੁਪਏ ਦਾ ਟਿਫਨ ਆ, ਤੁਸੀਂ ਦੇਖ ਸਕਦੇ ਆ। ਇਹਦੇ ਵੀ ਡਬਲ ਵਾ, ਇਹਦੇ ਵਿੱਚ ਤਿੰਨ ਡੱਬੇ ਤੁਹਾਨੂੰ ਮਿਲ ਜਾਣਗੇ। ਅਤੇ ਆਹ ਦੇਖ ਸਕਦੇ ਅੱਸੀ ਰੁਪਏ ਦਾ ਆ, ਇਹ ਵੀ ਇਹ ਸਿੰਗਲ ਆ, ਇਹ ਵੀ ਦੇਖ ਸਕਦੇ ਤੁਸੀਂ। ਅਤੇ ਇੱਧਰ ਦੇਖ ਸਕਦੇ ਤੁਸੀਂ ਜਿੱਦਾਂ ਚਾਹ ਵਗੈਰਾ ਬਣਾਉਣੀ ਆ ਇੱਕ ਅੱਧੇ ਜਣੇ ਲਈ, ਉਹ ਵੀ ਤੁਸੀਂ ਬਣਾ ਸਕਦੇ ਆ ਇਹ ਇਹਦੇ ਵਿੱਚ। ਅਤੇ ਇੱਧਰ ਫਰਾਈ ਵਗੀ ਫਰਾਈ ਬੀਨ ਸਾਰੇ ਸਾਰਾ ਕੁਛ ਲੱਗਾ ਹੋਇਆ ਆ, ਜਿੱਦਾਂ ਹੋ ਗਿਆ ਤਵੇ ਵਗੈਰਾ ਅਤੇ ਫਰਾਈ ਬੀਨ ਹੋ ਗਏ ਹੈ ਨਾ, ਅਤੇ ਸਾਰਾ ਕੁਛ ਇੱਥੇ ਹੈਗਾ ਆ। ਹਰੇਕ ਚੀਜ਼ ਤੁਹਾਨੂੰ ਇੱਕ ਛੱਤ ਥੱਲੇ ਮਿਲ ਜੂਗੀ ਸਿਰਫ DMart ਫਗਵਾੜੇ ਦੇ ਵਿੱਚ। ਮਤਲਬ ਕਿ ਸਾਰਾ ਕੁਛ ਇੱਥੇ ਤੁਹਾਨੂੰ ਮਿਲ ਜੂਗਾ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਚਾਹੇ ਉਹ ਕੱਪੜੇ ਆ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਅਤੇ ਫਿਲਹਾਲ ਤੁਹਾਨੂੰ ਆਹ ਦਿਖਾਉਂਦੇ ਆ, ਦੇਖ ਸਕਦੇ ਹੋ ਤੁਸੀਂ ਫਰਾਈ ਪੈਨ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਫਰਾਈ ਪੈਨ ਮਿਲ ਜੂਗਾ। ਇਹਨਾਂ ਦੇ ਵੀ ਅਲੱਗ-ਅਲੱਗ ਪ੍ਰਾਈਜ਼ ਆ, ਤਿੰਨ ਸੌ, ਚਾਰ ਸੌ, ਪੰਜ ਸੌ ਨਾ, ਇਹਨਾਂ ਦੇ ਅਲੱਗ-ਅਲੱਗ ਪ੍ਰਾਈਜ਼ ਆ।
ਤੇ ਇੱਧਰ ਕੜਾਹੀਆਂ ਵਗੈਰਾ ਦੇਖ ਸਕਦੇ ਤੁਸੀਂ, ਸਾਰਾ ਕੁਛ, ਕੁੱਕਰ ਵਗੈਰਾ ਹੋ ਗਏ, ਸਾਰਾ ਕੁਛ ਡਿਸਕਾਊਂਟ 'ਤੇ ਲੱਗਾ ਹੋਇਆ। ਇੱਧਰ ਹੁਣ ਆ ਗਏ ਆ ਜੀ ਕੱਪੜੇ, ਤੇ ਕੱਪੜਿਆਂ ਦੀ ਵੀ ਤੁਸੀਂ ਦੇਖ ਸਕਦੇ ਬਹੁਤ ਜ਼ਿਆਦਾ ਵੈਰਾਈਟੀ ਹੈ ਇੱਥੇ। ਗਰਮੀਆਂ ਦਾ ਕਲੈਕਸ਼ਨ ਆ ਹੋ ਗਿਆ ਆ ਗਿਆ ਹੈ। ਤੇ ਇੱਧਰ ਕੈਪਰੀ ਵਗੈਰਾ ਦੇਖ ਸਕਦੇ ਆ ਤੁਸੀਂ, ਸਿਰਫ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਇੱਥੇ ਕੈਪਰੀ ਮਿਲ ਜਾਣੀ ਆ। ਇਹ ਲੇਡੀਜ਼ ਜੀ ਕੈਪਰੀਆਂ ਆ, ਜਿਹੜੀ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਆ ਜੀ, ਸਿਰਫ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਊਗੀ। ਠੀਕ ਹੈ ਜੀ। ਤੇ ਕੈਪਰੀਆਂ ਲੱਗੀਆਂ ਹੋਈਆਂ, ਚੈੱਕ ਕਰ ਸਕਦੇ ਆ ਤੁਸੀਂ। ਤੇ ਇੱਧਰ ਦੇਖ ਸਕਦੇ ਤੁਹਾਨੂੰ ਇੱਕ ਸੌ ਉੱਨੀ ਰੁਪਏ ਦੇ ਵਿੱਚ ਪਜਾਮੇ ਮਿਲ ਜੂਗੇ, ਵਿੱਚ ਇਹਦੇ ਕੈਪਰੀਆਂ ਵੀ ਹੈਗੀਆਂ ਤੇ ਪਜਾਮੇ ਵੀ ਹੈਗੇ ਆ ਲੌਂਗ 'ਚ, ਉਹ ਵੀ ਤੁਸੀਂ ਇੱਥੇ ਲੈ ਸਕਦੇ ਆ। ਸਮਰ ਦਾ ਕਲੈਕਸ਼ਨ ਆ ਇਹ ਸਾਰਾ ਆਇਆ ਆ, ਵਧੀਆ ਆ ਵੈਰਾਈਟੀ ਤਾਂ ਬਹੁਤ ਵਧੀਆ ਆ, ਕਾਟਨ ਆ ਪਿਓਰ ਤੇ ਮੁਲਾਇਮ ਕੱਪੜਾ ਐਨ ਵਧੀਆ, ਤੇ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਆ ਇੱਥੋਂ। ਇੱਧਰ ਤੁਸੀਂ ਜਿਹੜੇ ਹੁਣ ਜਿੱਦਾਂ ਬੱਚਿਆਂ ਦੀਆਂ ਨਿੱਕਰਾਂ ਵਗੈਰਾ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਇੱਧਰ ਹੁਣ ਉਹ ਆ ਗਏ ਆ ਜੀ ਨਾਈਟ ਸੂਟ, ਇਹ ਵੀ ਤੁਸੀਂ ਚੈੱਕ ਕਰ ਸਕਦੇ ਆ। ਇਹ ਵੀ ਤੁਹਾਨੂੰ ਪੰਜ ਪੰਜ ਸੌ ਰੁਪਏ ਦੇ ਵਿੱਚ ਇੱਥੋਂ ਨਾਈਟ ਸੂਟ ਮਿਲ ਜੂਗਾ। ਆਹ ਸਾਰੇ ਨਾਈਟ ਸੂਟ ਇੱਧਰ ਲੱਗੇ ਹੋਏ ਆ। ਤੇ ਇੱਧਰ ਤੁਹਾਨੂੰ ਪਜਾਮੇ ਵੀ ਮਿਲ ਜੂਗੇ, ਜਿੱਦਾਂ ਤੁਸੀਂ ਇਕੱਲਾ ਪਜਾਮਾ ਲੈਣਾ ਆ ਉਹ ਵੀ ਤੁਹਾਨੂੰ ਇੱਥੋਂ ਮਿਲ ਜੂਗਾ ਕਢਾਈ ਵਾਲਾ, ਇਹ ਵੀ ਤੁਹਾਨੂੰ ਇੱਥੋਂ ਤਿੰਨ ਸੌ ਰੁਪਏ ਦੇ ਵਿੱਚ ਮਿਲ ਜੂਗਾ ਜੀ। ਦੇਖ ਸਕਦੇ ਆ ਥੱਲੇ ਬਾਜ਼ੂ ਤੇ ਉਹ ਕਢਾਈ ਵੀ ਹੈ ਪੌਂਚੇ ਤੇ, ਤੇ ਤੁਹਾਨੂੰ ਦੂਜਾ ਵੀ ਮਿਲ ਜੂਗਾ, ਕਢਾਈ ਵਾਲਾ ਵੀ ਮਿਲ ਜੂਗਾ ਤੇ ਪਲੇਨ ਵੀ ਮਿਲ ਜੂਗਾ ਸਾਰੇ ਪਜਾਮੇ। ਤੇ ਇੱਧਰ ਪਜਾਮੀਆਂ ਦੇਖ ਸਕਦੇ ਆ ਤੁਸੀਂ, ਇਹ ਵੀ ਦੋ ਦੋ ਸੌ ਰੁਪਏ ਦੇ ਵਿੱਚ ਤੁਸੀਂ ਪਜਾਮੀ ਲੈ ਸਕਦੇ ਆ, ਢਾਈ ਢਾਈ ਸੌ ਰੁਪਏ ਦੇ ਵਿੱਚ ਪਜਾਮੀ ਲੌਂਗ ਲੈ ਸਕਦੇ ਆ। ਸਮਰ ਸਮਰ ਦਾ ਕਲੈਕਸ਼ਨ। ਇੱਧਰ ਸਾਰੀਆਂ ਪਜਾਮੀਆਂ ਵਗੈਰਾ ਲੱਗੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ। ਇੱਧਰ ਹੋ ਗਏ ਆ ਜੀ ਕੁੜਤੇ ਵਗੈਰਾ, ਉਹ ਵੈਰਾਈਟੀ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਕੁੜਤਿਆਂ ਦੀ ਵੈਰਾਈਟੀ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਸੋਹਣੇ ਆ। ਤੇ ਪੂਰਾ ਸੂਟ ਆ ਇਹ, ਤੁਹਾਨੂੰ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲ ਜਾਊਗਾ, ਨਾਲ ਕੁੜਤਾ ਤੇ ਨਾਲ ਹੈਗਾ ਪਲਾਜ਼ੋ। ਚੈੱਕ ਕਰ ਸਕਦੇ ਆ ਤੁਸੀਂ, ਡਿਜ਼ਾਈਨ ਅਲੱਗ-ਅਲੱਗ ਇਹਨਾਂ ਦੇ ਹੈਗੇ ਆ ਤੇ ਕਲਰ ਵੀ ਅਲੱਗ-ਅਲੱਗ ਹੈਗੇ ਆ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਇੱਥੋਂ ਲੈ ਸਕਦੇ। ਕੁੜਤੇ ਵੀ ਮਿਲ ਜੂਗੇ ਤੁਹਾਨੂੰ ਤੇ ਫਰਾਕ ਸਾਈਜ਼ ਜੋ ਫਰਾਕ ਫਰਾਕਾਂ ਉਹ ਵੀ ਤੁਹਾਨੂੰ ਮਿਲ ਜੂਗੀਆਂ। ਸਾਰਾ ਕੁਝ ਤੁਹਾਨੂੰ ਇੱਥੋਂ ਛੇ ਸੌ ਰੁਪਏ ਦੇ ਵਿੱਚ, ਸੱਤ ਸੌ ਰੁਪਏ ਦੇ ਵਿੱਚ ਮਿਲ ਜੂਗਾ ਜੀ। ਠੀਕ ਹੈ ਜੀ। ਤੇ ਇੱਧਰ ਸਾਈਡ ਚੈੱਕ ਕਰ ਸਕਦੇ ਆ, ਇਹ ਲੱਗਿਆ ਇਹ ਵੀ ਕੁੜਤਾ ਆ ਤੇ ਪਿਓਰ ਕਾਟਨ ਆ, ਕੱਪੜਾ ਬਹੁਤ ਵਧੀਆ ਮੁਲਾਇਮ ਕੱਪੜਾ ਆ, ਗਰਮੀਆਂ 'ਚ ਪਾਉਣ ਵਾਲਾ, ਗਰਮੀ ਤੁਹਾਨੂੰ ਬਿਲਕੁਲ ਨਹੀਂ ਲੱਗੂਗੀ। ਤੇ ਇੱਧਰ ਹੁਣ ਆ ਗਿਆ ਜੀ ਟੋਪ, ਇਹ ਚੈੱਕ ਕਰ ਸਕਦੇ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਟੋਪ ਮਿਲ ਜੂਗੇ, ਜਿਹੜਾ ਮਰਜ਼ੀ ਟੋਪ ਲੈ ਲਓ, ਦੋ ਦੋ ਸੌ ਰੁਪਏ ਦੇ ਵਿੱਚ ਟੋਪ ਮਿਲ ਜਾਣਗੇ ਤੁਹਾਨੂੰ। ਕਲੈਕਸ਼ਨ ਬਹੁਤ ਜ਼ਿਆਦਾ ਹੈ, ਤੁਸੀਂ ਚੈੱਕ ਕਰ ਸਕਦੇ ਆ। ਤੇ ਆ ਵੀ ਤੁਹਾਨੂੰ ਮਤਲਬ ਕਿ ਕਲਰ ਇਹਦੇ ਵਿੱਚ ਬਥੇਰੇ ਆ, ਚਾਰ ਪੰਜ ਕਲਰ ਹੈਗੇ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ।
ਤੇ ਇੱਧਰ ਸਾਰਾ ਕਲੈਕਸ਼ਨ ਜਿੱਦਾਂ ਲੇਡੀਜ਼ ਹੀ ਹੈ ਜੀ, ਕੱਪੜੇ, ਜੈਂਟਸ ਕੱਪੜੇ ਵੀ ਤੁਹਾਨੂੰ ਇੱਥੋਂ ਮਿਲ ਜੂਗੇ ਜੀ ਤੇ ਲੇਡੀਜ਼ ਵੀ। ਤੇ ਇੱਧਰ ਦੇਖ ਸਕਦੇ ਤੁਸੀਂ ਜਿੱਦਾਂ, ਤੇ ਇੱਧਰ ਤੁਹਾਨੂੰ ਚੋਲੀਆਂ ਵਗੈਰਾ ਜਿੱਦਾਂ ਤੁਸੀਂ ਲੈਣੀਆਂ ਇੱਥੋਂ, ਉਹ ਵੀ ਤੁਹਾਨੂੰ ਮਿਲ ਜੂਗੀਆਂ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਆ, ਖੁੱਲੀਆਂ ਡੁੱਲੀਆਂ, ਬਹੁਤ ਵਧੀਆ ਆ। ਤੇ ਇਹ ਵੀ ਤੁਹਾਨੂੰ ਇੱਥੋਂ ਪੰਜ ਸੌ ਰੁਪਏ ਦੇ ਵਿੱਚ ਮਿਲ ਜੂਗੀ, ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ, ਸੌਰੀ, ਠੀਕ ਆ ਜੀ, ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ ਮਿਲ ਜੂਗੀ ਇਹ ਲਹਿੰਗਾ ਚੋਲੀ ਜਿੱਦਾਂ ਉਹ ਤੁਹਾਨੂੰ ਮਿਲ ਜੂਗੀ, ਪੂਰਾ ਸੂਟ ਵੀ ਮਿਲ ਜੂਗਾ ਤੁਹਾਨੂੰ। ਤੇ ਇੱਧਰ ਦੇਖ ਸਕਦੇ ਤੁਸੀਂ ਵਾਈਟ ਕਲਰ ਦਾ ਸੂਟ ਕਿੰਨਾ ਸੋਹਣਾ ਆ, ਤੇ ਇਹ ਵੀ ਤੁਹਾਨੂੰ ਪੂਰਾ ਮਿਲ ਜੂਗਾ ਥ੍ਰੀ ਪੀਸ, ਇਹ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਮਿਲ ਜੂਗਾ ਪੂਰਾ ਸੂਟ, ਠੀਕ ਆ ਜੀ। ਇਹ ਵੀ ਬਹੁਤ ਵਧੀਆ ਆ, ਚੈੱਕ ਕਰ ਸਕਦੇ ਤੁਸੀਂ। ਕਲਰ ਇਹਦੇ ਵਿੱਚ ਬਥੇਰੇ ਆ, ਆਪਣੇ ਹਿਸਾਬ ਨਾਲ ਡਾਰਕ ਲੈਣਾ ਡਾਰਕ ਲੈ ਸਕਦੇ ਆ, ਠੀਕ ਆ ਜੀ। ਤੇ ਇੱਧਰ ਆ ਚੈੱਕ ਕਰ ਸਕਦੇ ਤੁਸੀਂ ਡਰੈਸਾਂ ਵਗੈਰਾ, ਇਹ ਵੀ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਡਰੈਸਾਂ ਲੱਗੀਆਂ ਹੋਈਆਂ। ਇਹ ਵੀ ਤੁਹਾਨੂੰ ਇੱਥੋਂ ਪੰਜ ਪੰਜ ਸੌ ਰੁਪਏ ਦੇ ਵਿੱਚ ਡਰੈਸ ਮਿਲ ਜੂਗੀ, ਬਹੁਤ ਵਧੀਆ ਆ। ਤੇ ਇੱਧਰ ਚੈੱਕ ਕਰ ਸਕਦੇ ਤੁਸੀਂ ਸਾਰਾ, ਇੱਥੇ ਰਸ਼ ਬਹੁਤ ਹੁੰਦਾ, ਜਦੋਂ ਮਰਜ਼ੀ ਆ ਜਾਓ। ਤੇ ਇੱਧਰ ਲਹਿੰਗਾ ਚੋਲੀ ਜਿੱਦਾਂ ਮਤਲਬ ਕਿ ਤੁਹਾਨੂੰ ਪਹਿਲਾਂ ਮੈਂ ਕੱਲ੍ਹ ਲਹਿੰਗਾ ਦਿਖਾਇਆ ਸੀਗਾ, ਤੇ ਤੁਹਾਨੂੰ ਪੂਰਾ ਸੂਟ ਵੀ ਮਿਲ ਜੂਗਾ, ਜਿੱਦਾਂ ਗਰਮੀਆਂ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ, ਬਹੁਤ ਵਧੀਆ ਆ। ਤੇ ਆਹ ਚੈੱਕ ਕਰ ਸਕਦੇ ਤੁਸੀਂ, ਇਹਦੇ ਵਿੱਚ ਤੁਹਾਨੂੰ ਚੋ ਲਹਿੰਗਾ ਚੋਲੀ ਮਿਲ ਜੂਗੀ ਤੇ ਨਾਲ ਲਹਿੰਗਾ ਤੇ ਨਾਲ ਤੁਹਾਨੂੰ ਚੁੰਨੀ ਵੀ ਮਿਲ ਜੂਗੀ ਜੀ, ਠੀਕ ਹੈ। ਥ੍ਰੀ ਪੀਸ ਆ ਇਹ, ਤੇ ਮਤਲਬ ਕਿ ਤੁਸੀਂ ਪਾਰਟੀ 'ਤੇ ਵੀ ਪਾ ਕੇ ਜਾ ਸਕਦੇ ਆ, ਜਿੱਦਾਂ ਤੁਹਾਡੇ ਕੋਈ ਫੰਕਸ਼ਨ ਆ, ਕੁਛ ਵੀ ਯੂਜ਼ ਕਰ ਸਕਦੇ ਤੁਸੀਂ। ਮਤਲਬ ਕਿ ਨੋਰਮਲ ਆ, ਵਧੀਆ ਆ, ਤੇ ਭਾਰਾ ਨਹੀਂ ਬਹੁਤਾ, ਤੇ ਕੱਪੜਾ ਬਹੁਤ ਮੁਲਾਇਮ ਆ। ਤੇ ਇੱਧਰ ਆ ਗਿਆ ਜੀ ਹੁਣ ਲੱਗੀਆਂ ਕਰੀਮਾਂ ਵਗੈਰਾ ਹੋ ਗਈਆਂ ਹੈ ਨਾ, ਇਹ ਵੀ ਗੈਟ ਵਨ ਫ੍ਰੀ ਲੱਗੀਆਂ ਹੋਈਆਂ ਆ, ਜਿਹੜੀ ਮਰਜ਼ੀ ਤੁਸੀਂ ਲਓਗੇ ਤੇ ਇੱਕ ਦੇ ਨਾਲ ਇੱਕ ਫ੍ਰੀ ਆ, ਚਾਹੇ ਉਹ ਨਿਵਿਆ ਦੀ ਲੈ ਲਓ, ਚਾਹੇ ਡਵ ਲੈ ਲਓ, ਚਾਹੇ ਕੋਲਡ, ਮਤਲਬ ਕੋਲਡ ਕਰੀਮ ਜਿਹੜੀ ਮਰਜ਼ੀ ਲੈ ਲਓ ਤੁਸੀਂ, ਫ੍ਰੀ ਇੱਕ ਦੇ ਨਾਲ ਇੱਕ ਗੈਟ ਵਨ ਫ੍ਰੀ ਲੱਗੀ ਹੋਈ ਆ। ਤੇ ਇੱਧਰ ਸਾਰੇ ਪਾਊਡਰ ਵਗੈਰਾ ਲੱਗੇ ਆ, ਇਹ ਵੀ ਗੈਟ ਵਨ ਫ੍ਰੀ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਇੱਧਰ ਆ ਗਿਆ ਜੀ ਬਦਾਮ ਵਗੈਰਾ ਹੋ ਗਏ, ਕਾਜੂ ਬਦਾਮ, ਇਹ ਵੀ ਸਾਰੇ ਤੁਹਾਨੂੰ ਮਤਲਬ ਕਿ ਘਰ ਦਾ ਹਰੇਕ ਸਮਾਨ ਤੁਹਾਨੂੰ ਇੱਥੋਂ ਮਿਲ ਜਾਊਗਾ। ਤੁਸੀਂ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਸਟੋਰ ਬਹੁਤ ਜ਼ਿਆਦਾ ਵੱਡਾ ਆ ਤੇ ਇੱਥੋਂ ਤੁਹਾਨੂੰ ਸਾਰਾ ਸਮਾਨ ਮਿਲ ਜਾਊਗਾ, ਚਾਹੇ ਤੁਸੀਂ ਕੱਪੜੇ ਲੈਣੇ ਆ, ਚਾਹੇ ਤੁਸੀਂ ਸ਼ੂਜ਼ ਵਗੈਰਾ ਲੈਣੇ ਆ, ਚਾਹੇ ਬੱਚਿਆਂ ਦੇ ਲੈਣੇ, ਲੇਡੀਜ਼ ਜੈਂਟਸ ਕੋਈ ਵੀ ਲੈਣਾ, ਮਤਲਬ ਕਿ ਸਾਰਾ ਕੁਝ ਮਿਲ ਜਾਊਗਾ। ਇੱਧਰ ਓਟਸ ਵਗੈਰਾ ਗੈਟ ਵਨ ਫ੍ਰੀ ਲੱਗੇ ਹੋਏ ਆ। ਤੇ ਚਾਹੇ ਤੁਸੀਂ ਮਤਲਬ ਕਿ ਘਰ ਰਸੋਈ ਦਾ ਸਮਾਨ ਲੈਣਾ, ਉਹ ਵੀ ਤੁਹਾਨੂੰ ਸਾਰਾ ਕੁਛ ਇੱਥੇ ਮਿਲ ਜਾਊਗਾ। ਦੇਖ ਸਕਦੇ ਇੱਧਰ ਪਾਪੜ ਵਗੈਰਾ ਲੱਗੇ, ਗੈਟ ਵਨ ਫ੍ਰੀ ਲੱਗੇ ਆ ਇਹ ਵੀ। ਇਹ ਵੀ ਤੁਸੀਂ ਇੱਕ ਦੇ ਨਾਲ ਇੱਕ ਬਾਈ ਕਰੋਗੇ ਤਾਂ ਇੱਕ ਤੁਹਾਨੂੰ ਨਾਲ ਫ੍ਰੀ ਮਿਲ ਜੂਗੇ। ਤੇ ਇੱਧਰ ਆ ਜਿਹੜੇ ਪਾਪੜ ਦੇਖ ਸਕਦੇ ਤੁਹਾਨੂੰ ਵੀਹ ਰੁਪਏ ਦਾ ਪੈਕਟ ਮਿਲ ਜੂਗਾ, ਤੀਹ ਰੁਪਏ ਦਾ, ਸੌਰੀ ਤੀਹ ਰੁਪਏ ਦਾ ਪੈਕਟ ਮਿਲ ਜੂਗਾ। ਕੋਲਡ ਡਰਿੰਕ ਹੋ ਗਈ, ਤੇਲ ਹੋ ਗਿਆ ਹੈ ਨਾ, ਤੁਹਾਨੂੰ ਸਾਰਾ ਕੁਛ ਇੱਥੇ ਮਿਲ ਜੂਗਾ ਇੱਕ ਛੱਤ ਥੱਲੇ। ਇੱਧਰ ਅਚਾਰ ਵਗੈਰਾ ਦੇਖ ਸਕਦੇ ਆ, ਛੋਟੀਆਂ ਡੱਬੀਆਂ ਵੀ ਲੈ ਸਕਦੇ, ਦੇਖ ਸਕਦੇ ਤੁਸੀਂ ਸੱਠ ਰੁਪਏ ਦੇ ਵਿੱਚ ਤੁਹਾਨੂੰ ਆਹ ਡੱਬੀਆਂ ਮਿਲ ਜੂਗੀਆਂ। ਮਤਲਬ ਕਿ ਇਹ ਜਿੱਦਾਂ ਤੁਸੀਂ ਕਿਤੇ ਜਾਣਾ ਹੋਵੇ ਨਾ, ਨਾਲ ਡੱਬੀ ਲਿਜਾ ਸਕਦੇ ਆ।
ਚਾਰ ਵੀ ਗੈਟ ਵਨ ਫ੍ਰੀ ਲੱਗੇ ਹੋਏ। ਇੱਧਰ ਪੱਖੇ ਵਗੈਰਾ ਤੁਹਾਨੂੰ ਮਿਲ ਜੂਗੇ ਇੱਥੇ, ਇਲੈਕਟ੍ਰੀਕਲ ਹੈ ਨਾ, ਜਿੱਦਾਂ ਤੁਸੀਂ ਚੀਜ਼ਾਂ ਲੈਣੀਆਂ, ਪੱਖੇ ਵਗੈਰਾ, ਇਹ ਵੀ ਤੁਹਾਨੂੰ ਸਾਰਾ ਕੁਛ ਇੱਥੇ ਮਿਲ ਜੂਗਾ। ਸਾਰਾ ਕੁਛ ਅਵੇਲੇਬਲ ਆ ਅਤੇ ਇੱਕ ਛੱਤ ਥੱਲੇ, ਚਾਹੇ ਉਹ ਰਸੋਈ ਦਾ ਸਮਾਨ ਆ, ਚਾਹੇ ਕੋਈ ਘਰ ਦੀ ਸਮਾਨ ਆ, ਠੀਕ ਆ ਜੀ, ਹਰੇਕ ਚੀਜ਼ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਅਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ ਅਤੇ ਅਗਲੀ ਵੀਡੀਓ ਅਸੀਂ ਕਿਸ ਬੇਸ 'ਤੇ ਲੈ ਕੇ ਆਈਏ, ਇਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਅਤੇ ਇੱਥੇ ਤੁਹਾਨੂੰ ਪ੍ਰੈਸਾਂ ਵਗੈਰਾ ਸਾਰਾ ਕੁਛ ਮਿਲ ਜੂਗਾ। ਤੁਹਾਨੂੰ ਦੱਸਿਆ ਕਿ ਇਲੈਕਟ੍ਰੀਕਲ ਵੀ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਂਦੇ ਆ, ਜਿੱਦਾਂ ਡਰਾਇਰ ਵਗੈਰਾ ਹੋ ਗਏ ਹੈ ਨਾ, ਕੈਟਲ ਵਗੈਰਾ ਹੋ ਗਈਆਂ ਪੰਜ ਪੰਜ ਸੌ ਦੀਆਂ ਹੈ ਨਾ, ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜੂਗਾ। ਅਤੇ ਇੱਕ ਵਾਰੀ ਸਾਡੇ ਕਹਿਣ 'ਤੇ ਜ਼ਰੂਰ ਵਿਜ਼ਿਟ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਦੇਖਦੇ ਆ, ਕਿੱਥੋਂ ਕਿੱਥੋਂ ਤੁਸੀਂ ਦੇਖਦੇ ਆ, ਅਤੇ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ। ਅਤੇ ਚਲੋ ਵੀਡੀਓ ਇੱਥੇ ਹੀ ਐਂਡ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਸੀਂ ਵੀ ਬਿੱਲ ਕਰਾ ਲਈਏ ਜਿਹੜਾ ਸਮਾਨ ਲਿਆ ਆ। ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ, ਵੱਸਦੇ ਰਹੋ।